ਤਾਂ ਆਜੋ ਫਿਰ ਤੁਹਾਨੂੰ ਦਿਖਾਉਣਾ ਉਹ ਸਕੂਲ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ ਹੈ, ਪਿੰਡ ਮੀਹਾਂ ਸਿੰਘ ਵਾਲਾ, ਜਿੱਥੇ ਨਿੱਕੇ ਨਿੱਕੇ ਨੰਨੇ ਮੁੰਨੇ ਬੱਚੇ ਕਿਰਤੀ ਕਰਨ ਵਾਲੇ ਲੋਕਾਂ ਦੇ ਪੜ੍ਹਦੇ ਨੇ। ਆਜੋ ਫਿਰ ਦਿਖਾਵਾਂ ਤੁਹਾਨੂੰ ਉਹ ਸਕੂਲ। ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਕਹਿੰਦੇ ਨੇ ਹਰ ਦਿਨ ਕੀਤੀ ਥੋੜੀ ਥੋੜੀ ਮਿਹਨਤ ਵੱਡੇ ਵੱਡੇ ਨਤੀਜੇ ਲੈ ਕੇ ਆਉਂਦੇ ਆ, ਪਰ ਉਹੀ ਜਿਹੜਾ ਨਤੀਜਾ ਅੱਜ ਲੈ ਕੇ ਆ ਗਿਆ, ਜਿਸ ਸਕੂਲ ਦੇ ਵਿੱਚ ਖੜੇ ਆ ਤਾਂ ਉਹ ਸਕੂਲ ਦਾ ਜਿਹੜਾ ਚਿਹਰਾ ਹੀ ਬਦਲਾਤਾ। ਕਿਸ ਦੀ ਬਦੌਲਤ ਬਦਲਾਇਆ, ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਈਸ਼ਾ ਮੈਡਮ ਹੈ, ਇੱਥੋਂ ਦੇ ਮੁੱਖ ਟੀਚਰ ਹੈ, ਉਹਨਾਂ ਨੇ ਜਿਹੜਾ ਇਹ ਚਿਹਰਾ ਰੰਗ ਰੂਪ ਆ ਜਿਹੜਾ ਪਿੰਡ ਵਿੱਚ ਆ ਕੇ ਬਦਲਾ ਦਿੱਤਾ ਤੇ ਅੱਜ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਕਾਦੀਆਂ ਯੂਨੀਅਨ ਵੱਲੋਂ ਸਨਮਾਨ ਕੀਤਾ ਗਿਆ। ਪਹਿਲਾਂ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਪ੍ਰਧਾਨ ਦਰਸ਼ਨ ਸਿੰਘ ਜੀ, ਉਹਨਾਂ ਨਾਲ ਗੱਲ- ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਗੱਲ ਕਰੀਏ ਤਾਂ ਮਿਹਨਤ ਦੀ, ਜਿਹੜੀ ਅੱਜ ਟੀਚਰ ਦੀ ਮਿਹਨਤ ਰੰਗ ਲਿਆਈ ਹੈ ਤੇ ਅੱਜ ਤੁਸੀਂ ਇਹਨਾਂ ਨੂੰ ਸਨਮਾਨਿਤ ਕੀਤਾ, ਕੀ ਕਹਿਣਾ ਚਾਹੁੰਦੇ?
ਪਿੰਡ ਮੀਆਂ ਸਿੰਘ ਵਾਲੇ ਦੀ ਸਾਡੀ ਸਾਰੀ ਸੰਗਤ ਖੜੀ ਆ, ਗੁਰਦੁਆਰੇ ਦੇ ਪ੍ਰਧਾਨ ਜੀ ਆ, ਨਾਲ ਸਾਡੇ ਨੌਜਵਾਨ ਸਰਾ ਕਲੱਬ ਆ। ਅਸੀਂ ਇਹ ਮੈਡਮ ਦਾ ਇੰਨਾ ਕੁ ਧੰਨਵਾਦ ਕਰਦੇ ਆ ਵੀ ਇਹ ਅੱਜ ਤੋਂ ਤਿੰਨ ਸਾਲ ਪਹਿਲਾਂ ਇਸ ਸਕੂਲ ਦੇ ਵਿੱਚ ਘਾਹ ਦੱਬ ਸਰਖੜਾ ਸੀ। ਜਦੋਂ ਦੀ ਈਸ਼ਾ ਮੈਡਮ ਆਈ ਆ ਤੇ ਇਹਨੇ ਸਕੂਲ ਦੀ ਨੁਹਾਰ ਬਦਲਤੀ ਆ। ਹੁਣ ਜੀ ਕਰਦਾ ਵੀ ਇੱਕ ਵਾਰੀ ਸਕੂਲ ਦੇ ਵਿੱਚ ਦਰਸ਼ਨ ਕਰਕੇ ਆਈਏ। ਬਹੁਤ ਖੁਸ਼ ਹਾਂ ਜੀ ਅਸੀਂ। ਅੱਜ ਸਨਮਾਨਿਤ ਵੀ ਕੀਤਾ ਮੈਡਮ ਜੀ ਨੂੰ ਤੇ ਜਿੰਨੇ ਬੱਚੇ ਆ ਸਾਡੇ ਜ਼ਿਲ੍ਹੇ ਚੋਂ ਫਸਟ ਆਏ ਉਹ ਤਕਰੀਬਨ ਦੋ ਬੱਚੇ ਤਾਂ ਇੱਥੋਂ ਤੱਕ ਆ ਵੀ ਨਵੋਦਿਆ ਸਕੂਲ ਦੇ ਵਿੱਚ ਸਾਡੇ ਪੰਜ ਸਾਰੇ ਜ਼ਿਲ੍ਹੇ ਚੋਂ ਆਏ ਆ ਤੇ ਦੋ ਸਾਡੇ ਪਿੰਡ ਦੇ ਇਕੱਲੇ ਆਏ ਉੱਥੇ।
ਪ੍ਰਧਾਨ ਜੀ, ਜਦੋਂ ਮੈਂ ਇਸ ਸਕੂਲ ਵਿੱਚ ਜਦੋਂ ਪਹਿਲਾਂ ਅੱਜ ਤੋਂ ਤਿੰਨ ਸਾਲ ਆਇਆ ਸੀ ਤੇ ਵੱਡੀ ਵੱਡੀ ਕਾਈ ਸੀ ਤਾਂ ਹਾਲਾਤ ਠੀਕ ਨਹੀਂ ਸੀ, ਤਾਂ ਉਦੋਂ ਬਾਅਦ ਦੇ ਵਿੱਚ ਅੱਜ ਜਦੋਂ ਬੁਲਾਇਆ ਗਿਆ ਤਾਂ ਬੜਾ ਦਿਲ ਖੁਸ਼ ਹੋਇਆ ਇਹਨਾਂ ਦੀ ਮਿਹਨਤ ਨੂੰ ਵੇਖਦੇ।
ਹਾਂਜੀ।
ਇੱਕ ਗੱਲ ਹੋਰ ਆ ਕਿ ਜਿਹੜਾ ਤੁਹਾਡੀ ਬੇਟੀ ਆ ਬਾਹਰ ਆ, ਪ੍ਰਧਾਨ ਜੀ, ਉਹ ਵਿਦੇਸ਼ਾਂ 'ਚ ਆ, ਕੀ ਉਹਨੇ ਦੇ ਜਿਹੜੇ ਦੋ ਬੱਚੇ ਆ ਉਹ ਗੋਦ ਕੀ ਲਏ?
ਹਾਂਜੀ, ਮੇਰਾ ਜਵਾਈ ਹੈ ਜੀ ਜਸਕੀਰਤ ਸਿੰਘ ਗਿੱਲ, ਨਾਲ ਡਾਕਟਰ ਮਨਦੀਪ ਕੌਰ ਗਿੱਲ। ਉਹਨਾਂ ਦੀ ਇੱਛਾ ਸੀ ਜੀ, ਇਹ ਪਹਿਲਾਂ ਵੀ ਤਕਰੀਬਨ ਇਹ ਸਕੂਲ ਦੇ ਨਾਲ ਉਹ ਜੁੜੇ ਆ, ਜੇ ਕੋਈ ਮੈਡਮ ਚੀਜ਼ ਕਵੇ ਤਾਂ ਉਹ ਭੇਜ ਦਿੰਦੇ ਆ। ਤੇ ਹੁਣ ਉਹਨਾਂ ਦੀ ਇੱਛਾ ਸੀ ਵੀ ਦੋ ਬੱਚੇ ਉਹ ਲੈਣੇ ਅਸੀਂ ਜਿਹੜੇ ਮਾਪੇ ਨਹੀਂ ਪੜ੍ਹਾ ਸਕਦੇ, ਤੇ ਅਸੀਂ ਉਹਨਾਂ ਦਾ ਛੇਵੀਂ ਤੋਂ ਲੈ ਕੇ ਤੇ ਅਸੀਂ ਬਾਰ੍ਹਵੀਂ ਤੱਕ ਉਹਨਾਂ ਦਾ ਸਾਰਾ ਹੀ ਖਰਚਾ ਦਿਆਂਗੇ ਤੇ ਸਿਰਫ ਬ- ਅਹ ਬੱਚੇ ਨੇ ਘਰੇ ਸੌਣ ਹੀ ਜਾਣਾ। ਇਸ ਕਰਕੇ ਮੈਂ ਆਪਦੇ ਉਹ ਬੱਚਿਆਂ ਤੇ ਧੀ ਜਵਾਈ ਤੇ ਬਹੁਤ ਖੁਸ਼ ਆ। ਤੇ ਇੱਕ ਆ ਗੁਰਨੂਰ ਆ ਕੁੜੀ, ਇਹਦਾ ਬਾਪ ਜਿਹੜਾ ਉਹ ਦੁਨੀਆ ਤੋਂ ਚੜ੍ਹਾਈ ਕਰ ਗਿਆ ਸੀ। ਇੱਕ ਇਹ ਬੱਚੀ ਅਸੀਂ ਲਈ ਹੈ, ਇੱਕ ਮੈਡਮ ਨੇ ਆਪਦੀ ਮਰਜ਼ੀ ਨਾਲ ਦਿੱਤੀ ਹੈ ਉਹ ਜਿਹੜੀ ਬੱਚੀ ਸਾਨੂੰ।
ਇਹ ਬੱਚਿਆਂ ਨੂੰ ਕਿੱਥੋਂ ਤੱਕ ਪੜਾਇਆ ਜਾਏਗਾ?
ਇਹ ਪਲੱਸ ਟੂ ਤੱਕ ਉਹਨਾਂ ਨੇ ਕਿਹਾ ਜੀ ਵੀ ਜਿਹੜਾ ਸਾਡਾ ਅਮਰੋਜੀਅਲ ਸਕੂਲ ਆ ਜੀਰੇ, ਬਹੁਤ ਟੌਪ ਦਾ ਸਕੂਲ ਆ, ਉਹਦੀ ਜਿੰਨੀ ਵੀ ਫੀਸ ਆ ਉਹ ਦੇਣਗੇ ਜੀ। ਹਰ ਇੱਕ ਬੱਚੇ ਦਾ ਖਰਚਾ ਜਿਹੜਾ ਜੋ ਲੋੜਾਂ ਬੱਚੇ ਦੀਆਂ ਓਨਾ ਚਿਰ ਉਹ ਦੇਣਗੇ ਜੀ।
ਅੱਛਾ, ਅ- ਅੱਗੇ ਇਹਨਾਂ ਨੂੰ ਕੋਈ ਆਪਣਾ ਡਿਪਲੋਮਾ ਵੀ ਕਰਾਉਣਗੇ ਜਾਂ ਕੁਝ?
ਹਾਂ, ਉਹਨਾਂ ਨੇ ਕਿਹਾ ਜੇ ਬੱਚੇ ਸਾਨੂੰ ਕੁਝ ਕਰਕੇ ਵਿਖਾਉਣਗੇ ਤੇ ਅਸੀਂ ਇਹ ਵੀ ਜੁੰਮਾ ਚੱਕਾਂਗੇ। ਗੁਰੂ ਰਾਮਦਾਸ ਉਹਨਾਂ ਤੇ ਕਿਰਪਾ ਕਰੇ। ਨਾਲ ਉਹਨਾਂ ਦਾ ਉੱਥੇ ਅਮਰੀਕਾ ਅਹ, ਬੇਟੀ ਤਾਂ ਅਜੇ ਪੜ੍ਹੀ ਜਾਂਦੀ, ਇੱਥੋਂ ਬੀਡੀਐਸ ਕਰਕੇ ਗਈ ਸੀਗੀ ਤੇ ਅਜੇ ਉਹ ਤਕਰੀਬਨ ਦੋ ਤਿੰਨ ਸਾਲ ਨੂੰ ਆਪਦੀ ਕਮਾਈ ਤੇ ਬੁ- ਪ੍ਰਚਾਰਾਂ ਨਾਲ ਮਾਰੀ ਜਾਂਦੀ, ਉਹ ਵੀ ਨਾਲ ਪ੍ਰਾਹੁਣਿਆਂ ਦਾ ਬਹੁਤ ਸਾਥ ਆ। ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਜੀ।
ਓਕੇ।
ਇਹ ਮੈਂ ਤਾਂ ਪ੍ਰੇਰਣਾ ਦਊਂਗਾ ਵੀ ਹੋਰ ਵੀ ਬੜੇ ਉੱਥੇ ਮੈਂ ਵੇਖਿਆ ਪੰਜਾਂ ਪੰਜਾਂ ਸੱਤਾਂ ਸੱਤਾਂ ਕਿੱਲਾ- ਅਹ ਕਿੱਲਿਆਂ ਵਾਲੇ ਜਿਹੜੇ ਜਿਨ੍ਹਾਂ 'ਚ ਘਰ ਹੀ ਆ, ਤੇ ਜੇ ਯਾਰ ਸਾਡੇ ਐ ਜਿਹੜੇ ਟੋਪਰ ਬੱਚੇ ਉਹ ਲੈ ਲੈਣ, ਜਿਹੜੇ ਬੱਚੇ ਸਾਡੇ ਨਹੀਂ ਪੜ੍ਹ ਸਕਦੇ ਉਹਨਾਂ ਨੂੰ ਕੋਈ ਵੀ ਫਰਕ ਨਹੀਂ ਪੈਣਾ ਤੇ ਬੱਚਿਆਂ ਦੀ ਜ਼ਿੰਦਗੀ ਬਣ ਜੂ ਜੀ।
ਤਾਂ ਮੈਡਮ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ।
Thank you so much.
ਤੇ ਤੁਹਾਡੀ ਮਿਹਨਤ ਅੱਜ ਰੰਗ ਲਿਆਈ ਆ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਇਕੱਲੀ ਮੇਰੀ ਮਿਹਨਤ ਨਹੀਂ ਹੈ, ਇਹ ਮੇਰੇ ਸਿੱਖਿਆ ਵਿਭਾਗ, ਜ਼ਿਲ੍ਹਾ ਸਿੱਖਿਆ ਅਫਸਰ, ਮੇਰੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਮੈਡਮ ਹਰਜੀਤ ਕੌਰ ਜੀ, ਬਾਕੀ ਮੇਰੇ ਬਲਾਕ ਦੇ ਸਾਰੇ ਮਿਹਨਤੀ ਟੀਚਰ ਤੇ ਮੇਰੇ ਪਿੰਡ ਦੇ ਸਾਥ ਦੇ ਨਾਲ ਹੀ ਹੋਇਆ ਕਿ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਕਿ ਇਹ ਸਕੂਲ ਪਹਿਲਾਂ ਕੀ ਸੀ ਤੇ ਹੁਣ ਇਹਦੀ ਨੁਹਾਰ ਜਿਹੜੀ ਬਦਲੀ ਹੈ, ਸਭ ਦੇ ਸਾਥ ਦੇ ਨਾਲ ਹੀ ਬਦਲੀ ਹੈ। ਬਾਕੀ ਸਾਡੀ ਮਿਹਨਤ ਤੇ ਬੱਚਿਆਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ।
ਤਾਂ ਗੱਲ ਕਰਦੇ ਹਾਂ ਆਪਾਂ ਜਸਕੀਰਤ ਸਿੰਘ, ਉਹੀ ਜਿਨ੍ਹਾਂ ਨੇ ਅੱਜ ਦੋ ਗਰੀਬ ਬੱਚਿਆਂ ਨੂੰ ਗੋਦ ਲਿਆ, ਤਾਂ ਉਹਨਾਂ ਨੂੰ ਪੜਾਉਣ ਪੜਾਉਣ ਦਾ ਟੀਚਾ ਲਿਆ ਵਾ। ਭਲਾਂ ਦੀ ਉਹ ਬਾਹਰ ਨੇ ਦੇਸ਼ਾਂ ਦੇ ਵਿੱਚ, ਪਰ ਪੰਜਾਬ ਦੀ ਮਿੱਟੀ ਨਾਲ, ਪੰਜਾਬ ਦੀ ਮਾਂ ਬੋਲੀ ਦੇ ਨਾਲ ਪਿਆਰ ਕਰਦੇ ਨੇ। ਗੱਲਬਾਤ ਕਰਾਂਗੇ ਸਾਡੇ ਨਾਲ ਇਸ ਵਕਤ ਉਹ ਵੀਡੀਓ ਕਾਲ ਤੇ ਮੌਜੂਦ ਆ, ਇਹਨੂੰ ਕੱਟ ਦਿਓ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੈਮਰਾਮੈਨ ਨੂੰ ਕਹਿੰਦਾ ਕਿ ਵੀਡੀਓ ਕਾਲ ਤੇ ਜਿਹੜੀ ਗੱਲ ਹੋ ਰਹੀ ਹੈ ਰਿਕਾਰਡ ਕਰਨੀ। ਅਹ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਜੀ, ਇਸ ਵਕਤ ਤੁਸੀਂ ਕੈਮਰੇ 'ਚ ਕੈਦ ਹੋ ਤੇ ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ, ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ।
Thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਅੱਛਾ ਜੀ, ਅਹ ਭਲਾਂ ਦੀ ਤੁਸੀਂ ਅੱਜ ਬਾਹਰ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਹੋ, ਯੂ ਐਸ ਏ ਵਿੱਚ, ਅੱਜ ਤੁਸੀਂ ਦੋ ਬੱਚੀਆਂ ਜਿਹੜੀਆਂ ਉਹ ਗੋਦ ਲਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਉਹਨਾਂ ਨੂੰ ਪੜਾਉਣ ਦਾ ਟੀਚਾ ਲਿਆ ਤੁਸੀਂ?
ਹਾਂਜੀ, ਬਸ ਜੀ ਇਹੀ ਸੋਚ ਆ ਬਈ ਅਹ, ਕਿਸੇ ਦਾ ਭਲਾ ਕਿੱਦਾਂ ਹੋ ਸਕਦਾ ਹੈ, ਹਨਾ ਜੀ, ਕਿੱਦਾਂ ਆਪਾਂ ਕਿਸੇ ਦੇ ਜੀਵਨ 'ਚ ਸੁਧਾਰ ਲੈ ਕੇ ਆ ਸਕਦੇ ਹਾਂ। ਸੋ ਬਸ ਨਿੱਕੀ ਜਿਹੀ ਕੋਸ਼ਿਸ਼ ਆ। ਸੋ ਬਾਬਾ ਮਿਹਰ ਕਰੇ, ਇਹ ਕੋਸ਼ਿਸ਼ ਦੋ ਤੋਂ ਚਾਰ, ਚਾਰ ਤੋਂ ਅੱਠ ਤੇ ਅੱਠ ਤੋਂ ਸੋਲਾਂ ਐ ਵਧੇ, ਹਨਾ।
ਤਾਂ ਕੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਭਾਜੀ?
ਹਾਂਜੀ, ਮੈਸੇਜ ਬਸ ਇਹੀ ਆ, ਜੇ ਹੋਰ ਐ ਨਾਲ ਜੁੜਨ ਤੇ ਆਪਾਂ ਕਿੰਨਿਆਂ ਦਾ ਹੀ ਸੁਧਾਰ ਕਰ ਸਕਦੇ ਆ। ਪਹਿਲਾਂ ਆਪਾਂ ਪਿੰਡ ਤੋਂ ਸ਼ੁਰੂ ਕਰਾਂਗੇ, ਫੇਰ ਗਾਂਹ ਜ਼ਿਲ੍ਹਾ, ਗਾਂਹ ਫੇਰ ਸਟੇਟ, ਗਾਂਹ ਫਿਰ ਦੇਸ਼, ਐਂ ਹੀ ਸੁਧਾਰ ਹੁੰਦਾ ਹੈ। ਥੋੜੇ ਥੋੜੇ ਤੋਂ ਤੁਸੀਂ ਵੱਡੇ ਟੀਚੇ ਕਰ ਸਕਦੇ ਆ।
ਠੀਕ ਹੈ ਜੀ, ਧੰਨਵਾਦ। ਇਹ ਸੀ ਜਸਕੀਰਤ ਸਿੰਘ ਜੀ, ਅਹ ਜਿਨ੍ਹਾਂ ਨੇ ਸਾਡੇ ਨਾਲ ਵੀਡੀਓ ਕਾਲ ਤੇ ਹੀ ਗੱਲਬਾਤ ਕੀਤੀ ਆ, ਤਾਂ ਬੱਚਿਆਂ ਦੇ ਨਾਲ ਵੀ ਗੱਲ ਕਰ-
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਈਸ਼ਾ ਮੈਡਮ ਦਾ ਆਪਦੇ ਨਗਰ ਵੱਲੋਂ, ਮੀਆਂ ਸਿੰਘ ਵਾਲੇ ਵੱਲੋਂ, ਵੇਖੋ ਇਹ ਬੱਚੀ ਦਾ ਬਹੁਤ ਹੀ ਵਧੀਆ ਕਾਰੋਬਾਰ ਹੈ, ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਆ ਕੱਪੜੇ ਦਾ। ਇਹ ਬੱਚੇ ਦੇ ਨਾ ਮਨ 'ਚ ਸ਼ੌਂਕ ਹੁੰਦਾ ਜਾਂ ਪਿੱਛੋਂ ਪ੍ਰੇਰਣਾ ਹੁੰਦੀ ਹੈ ਮਾਪਿਆਂ ਦੀ, ਤੇ ਇਹਨਾਂ ਨੇ ਅੱਗੇ ਵੀ ਬਹੁਤ ਸਮਾਨ ਆਪਦੀ ਤਨਖਾਹ 'ਚੋਂ ਸਕੂਲ ਦੇ ਵਿੱਚ ਦਿੰਦੇ, ਪਰ ਇੱਕ ਜਿਹੜਾ ਹੁਣ ਏਸੀ ਬੱਚਿਆਂ ਵਾਸਤੇ ਅੰਦਰ ਲੱਗਾ ਜਿਹੜਾ, ਉਹ ਇਹਨਾਂ ਨੇ ਆਪਦੀ ਤਨਖਾਹ ਦੇ ਵਿੱਚੋਂ ਲੈ ਕੇ ਦਿੱਤਾ। ਅਸੀਂ ਆਪਦੇ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ, ਪੰਚਾਇਤ ਵੱਲੋਂ ਵੀ ਬਹੁਤ ਵੱਡਾ ਉਪਰਾਲਾ। ਤੇ ਇਹੋ ਜਿਹੇ ਟੀਚਰਾਂ ਨੂੰ ਮੈਂ ਤਾਂ ਦੂਜਿਆਂ ਨੂੰ ਵੀ ਕਹੂੰਗਾ ਵੀ ਯਾਰ ਮਤਲਬ ਬੜੀ ਕਿਰਪਾ ਹੁੰਦੀ ਆ, ਤੇ ਤੁਸੀਂ ਜਿਵੇਂ ਆਪ ਪਹਿਲਾਂ ਬੱਚੇ ਸੀ, ਫਿਰ ਤੁਸੀਂ ਟੀਚਰ ਬਣੇ, ਇਹ ਹਰੇਕ ਦੀ ਇੱਛਾ ਹੁੰਦੀ ਕਿ ਮੈਂ ਵੀ ਟੀਚਰ ਬਣਾ, ਛੋਟੇ ਬੱਚੇ ਦੀ ਵੀ ਇੱਛਾ ਹੁੰਦੀ ਆ, ਪਰ ਜਦੋਂ ਇੱਥੇ ਤੁਹਾਨੂੰ ਗੁਰੂ ਰਾਮਦਾਸ ਨੇ ਲਿਆਂਦਾ, ਮੈਂ ਹਰੇਕ ਨੂੰ ਕਹੂੰਗਾ ਵੀ ਸਾਥ ਦੇਣਾ ਚਾਹੀਦਾ। ਬਹੁਤ ਧੰਨਵਾਦ, ਸਾਡੇ ਕੋਲ ਲਫ਼ਜ਼ ਹੀ ਨਹੀਂ ਈਸ਼ਾ ਵਾਸਤੇ ਕੀ ਕਹੀਏ। ਪਰਮਾਤਮਾ ਸਾਡਾ ਨਗਰ ਦਾ ਤੇ ਇਹਨਾਂ ਦਾ ਐਵੇਂ ਪਿਆਰ ਬਣਾਈ ਰੱਖੇ ਤੇ ਸਾਡੇ ਬੱਚੇ ਜਿਹੜੇ ਬੁਲੰਦੀਆਂ ਨੂੰ ਛੂਹਣ। ਸਾਡੇ ਵੇਖੋ ਜੇ ਪਿੰਡ ਦੇ ਵਿੱਚੋਂ ਬੱਚੇ ਤਿੰਨ ਗਏ, ਚਾਰ ਟੌਪ ਤੇ, ਮੀਆਂ ਸਿੰਘ ਵਾਲੇ ਦਾ ਨਾਂ ਪਹਿਲਾਂ ਆਉਂਦਾ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਜੀ।
ਓਕੇ।